ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 105ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਵੀਰ Tarsem jassar style ਗੋਲ ਸ਼ੇਪ ਦੇ ਵਿੱਚ ਵਟਾਂ ਵਾਲੀ ਦਸਤਾਰ ਸਜਾ ਕੇ ਦਿਖਾਵਾਂਗੇ। ਇਹ ਵਾਲੀ ਦਸਤਾਰ ਉਹਨਾਂ ਦੀ ਪਹਿਲੀ ਜਿਹੜੀ ਮੈਂ ਵੀਡੀਓ ਪਾਈ ਸੀ ਉਹਦੇ ਨਾਲੋਂ ਅਲੱਗ ਹੋਵੇਗੀ, ਸ਼ੇਪ 'ਚ ਵੀ ਤੇ ਥੋੜ੍ਹੀ ਜਿਹੀ ਲੰਬਾਈ 'ਚ ਵੀ। ਧਿਆਨ ਨਾਲ ਵੀਡੀਓ ਦੇਖਿਓ ਤੇ ਇਸ ਵੀਡੀਓ 'ਚ ਸਾਰੀ ਡਿਟੇਲ ਤੁਹਾਨੂੰ ਸਟੈਪ ਬਾਏ ਸਟੈਪ ਦਿੱਤੀ ਜਾਏਗੀ ਪੂਰੀ ਚੰਗੀ ਤਰ੍ਹਾਂ। ਇਸ ਲਈ ਮੇਰੇ ਵੀਰੋ, ਜਿਹੜੇ ਵੀਡੀਓ ਦੇਖ ਰਹੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਦੇ ਵਿੱਚ ਦਿੱਤੀ ਜਾਵੇਗੀ ਵੀਡੀਓ ਦੇ ਵਿੱਚ। ਧਿਆਨ ਰੱਖਿਓ, ਸਭ ਤੋਂ ਪਹਿਲਾਂ ਅਸੀਂ ਦਸਤਾਰ ਨੂੰ ਗਿੱਲਾ ਕਰਾਂਗੇ ਤੇ ਇਹਦੀ ਪੂਣੀ ਕਰਾਂਗੇ। 8 ਮੀਟਰ ਦੀ ਦਸਤਾਰ ਹੈ ਅਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਜਿਵੇਂ ਤੁਸੀਂ ਦੇਖ ਰਹੇ ਹੋ, ਇਸੇ ਤਰੀਕੇ ਨਾਲ ਤੁਸੀਂ ਵਿਛਾ ਕੇ ਦਸਤਾਰ ਨੂੰ ਦੋਨਾਂ ਹਿੱਸਿਆਂ ਤੋਂ ਗਿੱਲਾ ਕਰ ਲੈਣਾ ਆ। ਇਹਦੇ ਨਾਲ ਹਰ ਇੱਕ ਹਿੱਸੇ ਤੋਂ ਦਸਤਾਰ ਤੁਹਾਡੀ ਬਰਾਬਰ ਗਿੱਲੀ ਹੋਵੇਗੀ ਤੇ ਜਿੱਦਾਂ ਤੁਸੀਂ ਇਸ ਪਾਸਿਓਂ ਗਿੱਲਾ ਕੀਤਾ, ਉਸੇ ਤਰੀਕੇ ਨਾਲ ਹੀ ਦੂਜਾ ਪਾਸਾ ਘੁਮਾ ਕੇ ਦਸਤਾਰ ਨੂੰ ਗਿੱਲਾ ਕਰਨਾ ਆ। ਜਦੋਂ ਲੱਗੇ ਕਿ ਤੁਹਾਡੀ ਲੋੜ ਅਨੁਸਾਰ ਦਸਤਾਰ ਗਿੱਲੀ ਹੋ ਗਈ ਆ, ਉਦੋਂ ਤੁਸੀਂ ਇਹਦੀ ਪੂਣੀ ਕਰਨੀ ਆ। ਦਸਤਾਰ ਤੁਹਾਡੀ ਹਰ ਇੱਕ ਹਿੱਸੇ ਤੋਂ ਬਰਾਬਰ ਗਿੱਲੀ ਵੀ ਹੋਣੀ ਚਾਹੀਦੀ ਹੈ। ਹੁਣ ਅਸੀਂ ਇੱਕ ਪੱਲਾ ਫੜਾਂਗੇ, ਧਾਗੇ ਵਾਲਾ ਹਿੱਸਾ ਅੰਦਰ ਕਰਕੇ ਸੱਜੇ ਹੱਥ ਦੀ ਉਂਗਲ ਤੇ ਲਪੇਟ ਲਵਾਂਗੇ ਤੇ ਇੱਕ ਪੱਲਾ ਛੱਡ ਕੇ ਫਿਰ ਅਸੀਂ ਤੀਜਾ ਪੱਲਾ ਆ ਉਹਦਾ ਧਾਗੇ ਵਾਲਾ ਹਿੱਸਾ ਅੰਦਰ ਕਰਕੇ ਖੱਬੇ ਹੱਥ ਦੀ ਉਂਗਲ ਤੇ ਲਪੇਟ ਲਵਾਂਗੇ। ਦਸਤਾਰ ਨੂੰ ਇਕੱਠਾ ਕਰਕੇ ਇਹਨਾਂ ਦੋਨਾਂ ਪੱਲਿਆਂ ਦੇ ਵਿੱਚੋਂ ਇੱਕ ਪੱਲਾ ਤੁਸੀਂ ਕਿਤੇ ਬੰਨ੍ਹ ਦੇਣਾ ਆ ਜਾਂ ਕਿਸੇ ਨੂੰ ਫੜਾ ਕੇ ਦਸਤਾਰ ਦੀ ਪੂਣੀ ਕਰਨੀ ਹੈ। ਜੇ ਕਿਤੇ ਬੰਨ੍ਹ ਰਹੇ ਹੋ ਤਾਂ ਕੈਂਚੀ ਗੱਠ ਮਾਰਿਓ ਸਿੰਗਲ, ਜਿਹੜੀ ਬਾਅਦ ਦੇ ਵਿੱਚ ਖੋਲ੍ਹਣੀ ਤੁਹਾਨੂੰ ਆਸਾਨ ਰਵੇ। ਫਿਰ ਦਸਤਾਰ ਨੂੰ ਛੱਡਦੇ ਹੋਏ ਪਿੱਛੇ ਨੂੰ ਜਾਣਾ ਹੈ ਤੇ ਦਸਤਾਰ ਨੀਚੇ ਨਾ ਲੱਗੇ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਇੱਕ ਵਾਰ ਦਸਤਾਰ ਨੂੰ ਖਿੱਚਾਂਗੇ, ਸਿਲਾਈ ਨੂੰ ਖੱਬੇ ਪਾਸੇ ਕਰਾਂਗੇ, ਜਿੱਥੇ ਸਿਲਾਈ ਆ ਉਸ ਹਿੱਸੇ ਤੋਂ ਦੋਨਾਂ ਸਾਈਡਾਂ ਤੋਂ ਬਰਾਬਰ ਫੜਦੇ ਹੋਏ ਪੱਲਿਆਂ ਨੂੰ ਅੰਦਰ ਕਰਾਂਗੇ ਤੇ ਪੱਲੇ ਅੰਦਰ ਨੂੰ ਕਰਦੇ ਹੋਏ ਪਿੱਛੇ ਨੂੰ ਜਾਵਾਂਗੇ। ਇਹਦੇ ਨਾਲ ਤੁਹਾਡੀ ਪੂਣੀ ਹੋ ਜਾਵੇਗੀ ਨੋਰਮਲੀ। ਤੇ ਇੱਕ ਵਾਰ ਫਿਰ ਦਸਤਾਰ ਨੂੰ ਖਿੱਚਾਂਗੇ, ਉੱਪਰ ਜਿਹੜੇ ਵੀ ਦੋ ਪੱਲੇ ਦੋਨਾਂ ਹਿੱਸਿਆਂ ਦੇ ਤੁਹਾਨੂੰ ਟਾਈਟ ਜੇ ਲੱਗਣਗੇ, ਉਹ ਫੜ ਕੇ ਤੁਸੀਂ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਜਿਹੜੀ ਵੀਡੀਓ ਮੈਂ Tarsem jassar ਵੀਰ ਸਟਾਈਲ ਪਹਿਲਾਂ ਪੋਸਟ ਕੀਤੀ ਹੋਈ ਆ, ਉਹਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦੇ ਦਿੱਤਾ ਹੋਇਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਸੈਂਟਰ 'ਚ ਜਾ ਕੇ ਪੂਣੀ ਤੁਹਾਡੀ ਇੱਕ ਗਿੱਠ ਇੰਚ ਚੌੜੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਤੁਸੀਂ ਨੋਰਮਲ ਕੋਈ ਵੀ ਦਸਤਾਰ ਸਜਾ ਸਕਦੇ ਹੋ, ਵਟਾਂ ਵਾਲੀ, ਪਟਿਆਲਾ ਸ਼ਾਹੀ ਜਾਂ ਮੋਰਨੀ ਦਸਤਾਰ। ਉਹੀ ਪੱਲੇ ਫੜਦੇ ਹੋਏ ਤੁਸੀਂ ਅੱਗੇ ਨੂੰ ਜਾਣਾ ਆ ਤੇ ਇਸ ਤਰੀਕੇ ਨਾਲ ਤੁਹਾਡੀ ਪੂਣੀ ਹੈ ਜਿਹੜੀ ਬਰਾਬਰ ਹੋ ਜਾਵੇਗੀ। ਇਹ ਸੀਗਾ ਨੋਰਮਲ ਪੂਣੀ ਕਰਨ ਦਾ ਤਰੀਕਾ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਵਿਦਆਊਟ ਐਨੀ ਐਕਸਟਰਾ ਬੇਸ ਤੇ ਖੱਬੇ ਪਾਸੇ ਜੂੜਾ ਕੀਤੇ ਬਗੈਰ ਹੀ ਇਸ ਦਸਤਾਰ ਦੀ ਸ਼ੇਪ ਬਣਾ ਕੇ ਦਿਖਾਊਂਗਾ। ਕਈ ਮੇਰੇ ਵੀਰ ਕਹਿੰਦੇ ਹੁੰਦੇ ਨੇ ਕਿ ਆਪਾਂ ਬਿਨਾਂ ਬੇਸ ਭਰੇ ਜਾਂ ਬਿਨਾਂ ਖੱਬੇ ਪਾਸੇ ਜੂੜਾ ਸਾਹਿਬ ਕਰੇ ਇਹੋ ਜਿਹੀ ਗੋਲ ਸ਼ੇਪ ਦੇ ਵਿੱਚ ਤੁਹਾਨੂੰ ਦਸਤਾਰ ਸਜਾ ਕੇ ਦਿਖਾਵਾਂ। ਸੈਂਟਰ 'ਚ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਅਸੀਂ ਸਜਾ ਲਿਆ ਹੋਇਆ। ਉੱਪਰੋਂ ਜੀ ਅਸੀਂ 80 ਸੈਂਟੀਮੀਟਰ ਦਾ ਪਟਕਾ ਜਿਹੜਾ ਉਹਨੂੰ ਇਸ ਤਰੀਕੇ ਨਾਲ ਬੰਨ੍ਹ ਲੈਣਾ ਹੈ। ਵਿਦਆਊਟ 50 ਆ ਦਸਤਾਰ, ਅਸੀਂ ਵੀ ਵਿਦਆਊਟ 50 ਹੀ ਸਜਾਉਣਾ ਹੈ ਦਸਤਾਰ ਨੂੰ।
ਪਿਛਲੇ ਹਿੱਸੇ ਤੇ ਦੋ ਗੱਠਾਂ ਮਾਰ ਕੇ ਪਟਕੇ ਨੂੰ ਟਾਈਟ ਕਰ ਲਵਾਂਗੇ। ਸਲਾਈ ਨਾਲ ਹਰ ਇੱਕ ਹਿੱਸੇ ਤੋਂ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਲਵਾਂਗੇ, ਮੋਹਰਲੇ ਤੇ ਪਿਛਲੇ ਹਿੱਸੇ ਤੋਂ। ਮੈਂ Tarsem Jassar ਵੀ ਸਟਾਈਲ ਇਸ ਦਸਤਾਰ ਦੀ ਵੀਡੀਓ ਕਿਉਂ ਦੇ ਰਿਹਾ ਤੁਹਾਨੂੰ? ਕਿਉਂਕਿ ਮੇਰੇ ਵੀਰੋ, ਇਸ ਦਸਤਾਰ ਦੀ ਸ਼ੇਪ ਵੀ ਅਲੱਗ ਹੈ। ਇਹਦੇ ਵਿੱਚ ਉਹਨਾਂ ਨੇ ਕਲਗੀ ਵਾਲਾ ਲੜ ਨਹੀਂ ਲਗਾਇਆ, ਸਿੱਧਾ ਪੇਚ ਲਗਾਇਆ ਹੋਇਆ ਆ ਤੇ ਗੋਲ ਸ਼ੇਪ ਦੇ ਵਿੱਚ ਆ, ਜ਼ਿਆਦਾ ਉੱਚੀ ਨਹੀਂ ਹੈਗੀ ਦਸਤਾਰ ਇਹ। ਜਿਹੜੀ ਪਹਿਲੀ ਦਸਤਾਰ ਦੀ ਮੈਂ ਵੀਡੀਓ ਪੋਸਟ ਕੀਤੀ ਸੀ, ਉਹਦੇ ਵਿੱਚ ਇਹਨਾਂ ਨੇ ਨਾ ਕਲਗੀ ਵਾਲਾ ਲੜ ਲਾਇਆ ਹੋਇਆ ਸੀਗਾ, ਦਸਤਾਰ ਉਹ ਉੱਚੀ ਸੀਗੀ, ਵਿਦ 50 ਸੀਗੀ ਉਹ ਦਸਤਾਰ। ਇਹ ਦਸਤਾਰ ਥੋੜ੍ਹੀ ਜਿਹੀ ਦੇਸੀ ਲੁੱਕ ਦੇ ਵਿੱਚ ਆ। ਠੀਕ ਹੈ ਮੇਰੇ ਵੀਰੋ, ਇਹ ਕੁਝ ਜ਼ਿਆਦਾ ਗੱਲਾਂ ਨੇ ਜਿਹੜੀਆਂ ਆਪਾਂ ਧਿਆਨ ਦੇ ਵਿੱਚ ਰੱਖ ਕੇ ਤੁਹਾਨੂੰ ਇਸ ਦਸਤਾਰ ਦੀ ਵੀ ਵੀਡੀਓ ਦੇ ਰਹੇ ਹਾਂ। ਇਸ ਤੋਂ ਬਾਅਦ ਤੁਸੀਂ ਇਸ ਢੰਗ ਨਾਲ ਪਰਨਾ ਸਜਾ ਕੇ ਤੁਸੀਂ ਦਸਤਾਰ ਸਜਾਉਣੀ ਸ਼ੁਰੂ ਕਰਨੀ ਹੈ, ਉਸ ਮਾਲਕ ਦਾ ਨਾਮ ਲੈ ਕੇ। ਜਿੱਧਰੋਂ ਤੁਸੀਂ ਪੂਣੀ ਖਤਮ ਕੀਤੀ ਸੀ, ਉਧਰਲਾ ਪਾਸਾ ਹੀ ਉੱਪਰਲੀ ਸਾਈਡ ਤੇ ਆਂਦਾ, ਉਹੀ ਪੱਲਾ ਮੂੰਹ ਦੇ ਵਿੱਚ ਫੜ ਕੇ ਤੁਸੀਂ ਪਹਿਲੇ ਲੜ ਦੇ ਵੱਟ ਬਣਾਉਣੇ ਨੇ। ਧਿਆਨ ਰੱਖਿਓ, ਦੋ ਤਿੰਨ ਵੱਟ ਬਣਾਇਓ ਸਿੱਧੇ ਸਿੱਧੇ ਜੇ। ਜ਼ਿਆਦਾ ਮੇਨ ਕੰਮ ਕਰੇਗੀ ਤੁਹਾਡੀ ਇਸ ਜਗ੍ਹਾ ਤੋਂ ਸ਼ੇਪ ਤੇ ਦਸਤਾਰ ਦੀ ਉਚਾਈ। ਲੰਬਾਈ ਅਤੇ ਚੌੜਾਈ ਤੁਹਾਡੀ ਮੈਟਰ ਕਰਦੀ ਹੁੰਦੀ ਹੈ ਦਸਤਾਰ ਦੀ ਸ਼ੇਪ ਦੇ ਵਿੱਚ। ਇੰਨੀ ਕੁ ਉੱਚੀ ਜਿੰਨੀ ਤੁਹਾਨੂੰ ਦੱਸਿਆ, ਉਨੀ ਕੁ ਹੀ ਉੱਚੀ ਤੁਸੀਂ ਵੀ ਬਣਾਉਣੀ ਹੈ ਤੇ ਪਹਿਲੇ ਲੜ 'ਚ ਤਿੰਨ ਕੁ ਵੱਟ ਬਣਾ ਕੇ ਸਿੱਧੇ ਸਿੱਧੇ ਤੁਸੀਂ ਇਸ ਲੜ ਨੂੰ ਲਗਾਉਣਾ ਆ। ਨਾਲ ਦੀ ਨਾਲ ਉਹਨਾਂ ਦੀ ਦਸਤਾਰ ਨੂੰ ਦਿਮਾਗ ਦੇ ਵਿੱਚ ਰੱਖੋ, ਉਹਨਾਂ ਦਾ ਪਹਿਲਾ ਲੜ ਅੱਖ ਦੇ ਕਿਹੜੇ ਹਿੱਸੇ ਤੇ ਆ, ਉਸੇ ਹਿੱਸੇ ਤੇ ਤੁਸੀਂ ਦਸਤਾਰ ਨੂੰ ਰੱਖਣਾ ਆ। ਦੋਨੋਂ ਪੱਲੇ ਨੀਚੇ ਬਰਾਬਰ ਖੋਲ੍ਹ ਲੈਣੇ ਨੇ। ਖੋਲ੍ਹ ਕੇ ਮੋਟਾ ਹਿੱਸਾ ਪਿਛਲੇ ਹਿੱਸੇ ਤੋਂ ਇਸ ਤਰੀਕੇ ਨਾਲ ਪਿੰਚ ਕਰਕੇ ਲੜ ਨੂੰ ਥੋੜ੍ਹਾ ਇਸ ਜਗ੍ਹਾ ਤੇ ਲਗਾਉਣਾ ਆ। ਲੜ ਆਪਣਾ ਥੋੜ੍ਹਾ ਜਿਹਾ ਟਾਈਟ ਰੱਖਣ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਇਹ ਥੋੜ੍ਹਾ ਭਾਰਾ ਕੱਪੜਾ ਆ ਆਪਣਾ। ਜੇ ਤੁਸੀਂ ਫੁੱਲ ਵੈਲ ਕੱਪੜੇ ਦੇ ਵਿੱਚ ਸਜਾ ਰਹੇ ਹੋ ਤਾਂ ਜ਼ਿਆਦਾ ਟਾਈਟ ਕਰਨ ਦੀ ਲੋੜ ਨਹੀਂ ਹੈਗੀ। ਜੇ ਜ਼ਿਆਦਾ ਟਾਈਟ ਕਰੋਗੇ ਤਾਂ ਫੁਲਾਵਟ ਖਤਮ ਹੋ ਜਾਣੀ ਹੈ ਤੁਹਾਡੀ ਉਸ ਦਸਤਾਰ ਦੇ ਵਿੱਚ। ਤੇ ਗੱਲ ਕਰਦੇ ਹਾਂ ਹੁਣ ਦੁਬਾਰਾ ਇਸ ਲੜ ਦੀ। ਇਹਦੇ ਵਿੱਚ ਵੀ ਨੋਰਮਲੀ ਪਿੰਚ ਕਰਕੇ ਅਸੀਂ 3-4 ਵੱਟ ਜਿੰਨੇ ਕੁ ਬਣਦੇ ਨੇ ਉਹ ਬਣਾ ਕੇ ਰੱਖਣੇ ਨੇ। ਨਿਚਲੇ ਹਿੱਸੇ ਤੋਂ ਹੀ ਤੁਹਾਡੀ ਦਸਤਾਰ ਦੇ ਵਿੱਚ ਨਾ ਗੁਲਾਈ ਦਿਖਣੀ ਚਾਹੀਦੀ ਆ ਤੇ ਵੱਟ ਤੁਹਾਡੇ ਨਾ ਮਿਕਸ ਜੇ ਹੋਣੇ ਚਾਹੀਦੇ ਆ, ਸਿੱਧੇ ਸਿੱਧੇ ਵੀ ਨਹੀਂ ਲੱਗਣੇ ਚਾਹੀਦੇ ਤੇ ਖੜਬੜੇ ਵੀ ਨਹੀਂ ਹੋਣੇ ਚਾਹੀਦੇ ਜ਼ਿਆਦਾ। ਜਿਵੇਂ ਮੈਂ ਉਹਨਾਂ ਦੀ ਦਸਤਾਰ ਦੇਖੀ ਹੈ ਨਾ, ਮੈਂ ਉਸੇ ਤਰੀਕੇ ਨਾਲ ਹੀ ਵੱਟ ਵੀ ਪਾ ਕੇ ਦਿਖਾ ਰਿਹਾ। ਪਿਛਲੇ ਹਿੱਸੇ ਤੋਂ ਫਿਰ ਦਸਤਾਰ ਨੂੰ ਇਸ ਤਰੀਕੇ ਨਾਲ ਪਿੰਚ ਕਰ ਦੇਣਾ ਆ। ਦੇਖਣਾ ਆ ਕਿ ਦਸਤਾਰ ਤੁਹਾਡੀ ਇਸ ਜਗ੍ਹਾ ਤੋਂ ਗੋਲ ਹੋਵੇ। ਬਿਨਾਂ ਕਿਸੇ ਕੱਪੜਾ ਦਿੱਤੇ, ਬਿਨਾਂ ਕਿਸੇ ਐਕਸਟਰਾ ਬੇਸ ਸਜਾਏ ਅਸੀਂ ਤੁਹਾਨੂੰ ਗੋਲ ਸ਼ੇਪ ਬਣਾ ਕੇ ਦਿਖਾਵਾਂਗੇ ਅੱਜ। ਇਸ ਜਗ੍ਹਾ ਤੋਂ ਲੜ ਨੂੰ ਪਿੰਚ ਕਰਕੇ ਤੁਸੀਂ ਇਸ ਪੇਚ ਨੂੰ ਲਾਉਣਾ ਆ। ਉੱਪਰੋਂ ਜੀ ਲੜ ਨੂੰ ਮੋਟਾ ਕਰਾਂਗੇ, ਲੜ ਨੂੰ ਚੰਗੀ ਤਰ੍ਹਾਂ ਖੋਲਾਂਗੇ, ਫਿਰ ਇਹਨੂੰ ਵੀ ਨੀਚੇ ਜੀ ਉੱਪਰ ਨੂੰ ਇਸ ਤਰੀਕੇ ਨਾਲ ਪਿੰਚ ਕਰਾਂਗੇ। ਦੇਖੋ, ਜ਼ਿਆਦਾ ਵੱਟ ਬਣਾਉਣ ਦੇ ਚੱਕਰ 'ਚ ਦਸਤਾਰ ਦੀ ਸ਼ੇਪ ਨਹੀਂ ਖਰਾਬ ਕਰਨੀ ਹੈਗੀ। ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ ਆ ਕਿ ਦਸਤਾਰ ਜਦੋਂ ਤੁਸੀਂ ਕਿਸੇ ਵਰਗੀ ਸਜਾਣੀ ਆ, ਉਹਦੇ ਵਿੱਚ ਸ਼ੇਪ ਤੋਂ ਜ਼ਿਆਦਾ ਕੁਝ ਹੋਰ ਮੈਟਰ ਨਹੀਂ ਕਰਦਾ ਹੁੰਦਾ। ਵੱਟ ਤੁਸੀਂ ਜਿੱਦਾਂ ਦੇ ਮਰਜ਼ੀ ਪਾ ਲਓ, ਸ਼ੇਪ ਜਦ ਤੱਕ ਤੁਹਾਡੀ ਉਹਨਾਂ ਵਰਗੀ ਨਹੀਂ ਹੈ ਤਾਂ ਤੁਹਾਨੂੰ ਸਮਝ ਹੀ ਨਹੀਂ ਆਉਣਾ ਕਿ ਤੁਸੀਂ ਉਹਨਾਂ ਵਰਗੀ ਦਸਤਾਰ ਸਜਾਈ ਹੈ। ਠੀਕ ਹੈ, ਸਭ ਤੋਂ ਜ਼ਿਆਦਾ ਧਿਆਨ ਦੇਣ ਵਾਲੀ ਚੀਜ਼ ਹੁੰਦੀ ਹੈ ਸ਼ੇਪ, ਜਿਹੜੀ ਮੈਂ ਤੁਹਾਨੂੰ ਹਰ ਵਾਰ ਦੱਸਦਾ ਹੁੰਦਾ ਆ। ਤੇ ਹੁਣ ਦੇਖੋ, ਆਪਾਂ ਤੀਜਾ ਲੜ ਕਿੰਨਾ ਨੀਵਾਂ ਲਗਾ ਰਹੇ ਆ ਨਾ, ਇਹਦੇ ਵੀ ਅੰਦਰਲੇ ਹਿੱਸੇ ਤੋਂ ਕੱਪੜਾ ਐਡਜਸਟ ਕਰਾਂਗੇ ਗੋਲਾਈ ਬਣਾਉਣ ਦੇ ਲਈ। ਪੇਚ ਦੇਖੋ ਆਪਣੇ ਹੌਲੀ ਹੌਲੀ ਉੱਪਰ ਜਾ ਰਹੇ ਨੇ ਤੇ ਜਿਵੇਂ ਉਹਨਾਂ ਦੀ ਦਸਤਾਰ ਦੀ ਗੋਲਾਈ ਆ, ਐਜ਼ it is ਅਸੀਂ ਵੀ ਤੁਹਾਨੂੰ ਉਹਨਾਂ ਵਰਗੀ ਹੀ ਗੋਲਾਈ ਬਣਾ ਕੇ ਦਿਖਾਵਾਂਗੇ।
ਪਿਛਲੇ ਹਿੱਸੇ ਤੋਂ ਫਿਰ ਲੜ ਨੂੰ ਅਸੀਂ ਪਿੰਚ ਕਰ ਦੇਣਾ ਆ। ਸੱਜੇ ਪਾਸਿਓਂ ਇਸ ਲੜ ਨੂੰ ਅਸੀਂ ਥੋੜ੍ਹਾ ਜਿਹਾ ਖੋਲ੍ਹਣਾ ਆ, ਖੋਲ੍ਹ ਕੇ ਦੋਨੋਂ ਪੱਲੇ ਬਰਾਬਰ ਕਰਾਂਗੇ। ਜਦੋਂ ਤੁਹਾਨੂੰ ਲੱਗੇ ਕਿ ਲੜ ਪ੍ਰੋਪਰ ਨੇ ਤਾਂ ਫਿਰ ਪਿੱਛੋਂ ਜੀ ਪਿੰਚ ਕਰਕੇ ਇਸ ਲੜ ਨੂੰ ਲਗਾਵਾਂਗੇ। ਦਸਤਾਰ ਸਜਾਉਣ ਵੇਲੇ ਹਮੇਸ਼ਾ ਦਸਤਾਰ ਦਾ ਮੋਟਾ ਹਿੱਸਾ ਉੱਪਰ ਹੋਣਾ ਚਾਹੀਦਾ ਆ ਤੇ ਪਤਲੇ ਖੁੱਲ੍ਹੇ ਹਿੱਸੇ ਨੀਚੇ ਹੋਣੇ ਚਾਹੀਦੇ ਆ। ਇਸ ਤਰੀਕੇ ਨਾਲ ਪੱਲੇ ਨੂੰ ਇਕੱਠਾ ਕਰ ਲੈਣਾ ਆ। ਇਹਦੇ ਨਾਲ ਜਦੋਂ ਤੁਸੀਂ ਪਿੰਚ ਕਰੋਗੇ ਤਾਂ ਵੱਟ ਤੁਹਾਡੇ ਆਟੋਮੈਟਿਕਲੀ ਬਣ ਜਾਣਗੇ। ਉੱਪਰਲੀ ਸਾਈਡ ਤੋਂ ਲੜ ਨੂੰ ਫੋਲਡ ਕਰਕੇ ਮੋਟਾ ਵੀ ਕਰਨਾ ਆ। ਇਹਦੇ ਨਾਲ ਉੱਪਰਲੇ ਲੜ ਵੀ ਨੇ ਜਿਹੜੇ ਉਹ ਵੀ ਤੁਹਾਡੇ ਫੁੱਲਮੇ ਫੁੱਲਮੇ ਜਿਹੇ ਲੱਗਣਗੇ। ਫਿਰ ਅੰਗੂਠੇ ਤੇ ਉਂਗਲ ਦੀ ਮਦਦ ਨਾਲ ਇਸ ਤਰੀਕੇ ਨਾਲ ਲੜ ਨੂੰ ਪਿੰਚ ਕਰਕੇ ਰੱਖਣਾ ਆ। ਜੇ ਤੁਸੀਂ ਚਾਹੋ ਤਾਂ ਪਿੰਚ ਕਰਕੇ ਇਸ ਤਰੀਕੇ ਨਾਲ ਵੀ ਤੁਸੀਂ ਵੱਟ ਇਕੱਠੇ ਕਰ ਸਕਦੇ ਹੋ। ਦਸਤਾਰ ਨੂੰ ਮੋਹਰਲੇ ਹਿੱਸੇ ਤੋਂ ਜ਼ਿਆਦਾ ਬਾਹਰ ਨੂੰ ਨਾ ਆਵੇ, ਨਾਲ ਦੀ ਨਾਲ ਦੱਬਾਂਗੇ, ਵਟਾਂ ਨੂੰ ਖੋਲਾਂਗੇ, ਜਿੰਨਾ ਚੌੜਾ ਹੋ ਸਕੇ ਉਨਾ ਚੌੜਾ ਲਗਾਉਣ ਦੀ ਕੋਸ਼ਿਸ਼ ਕਰਨੀ ਹੈ ਇਸ ਪੇਚ ਨੂੰ। ਤੇ ਨਾਲ ਦੀ ਨਾਲ ਉਹਨਾਂ ਦੀ ਦਸਤਾਰ ਦੀ ਸ਼ੇਪ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਹੈ ਕਿ ਇਸ ਜਗ੍ਹਾ ਤੋਂ ਚੌਥੇ ਲੜ ਤੋਂ ਤੁਹਾਡੀ ਦਸਤਾਰ ਦੀ ਸ਼ੇਪ ਆ ਗੋਲਾਈ ਦੇ ਵਿੱਚ ਜਾਣੀ ਚਾਹੀਦੀ ਹੈ। ਦੇਖੋ ਐਦਾਂ ਪ੍ਰੈਸ ਕਰ ਕਰਕੇ ਨਾ ਉਹਨਾਂ ਵਰਗੀ ਦਸਤਾਰ ਦੀ ਸ਼ੇਪ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਦੇਖੋ ਜਦੋਂ ਵੀ ਤੁਸੀਂ ਕਿਸੇ ਵਰਗੀ ਦਸਤਾਰ ਸਜਾਉਣੀ ਆ ਨਾ, ਉਦੋਂ ਜਦੋਂ ਤੁਸੀਂ ਤੀਜਾ ਲੜ ਚੌਥਾ ਲੜ ਲਾ ਰਹੇ ਹੋ, ਉਹਨੂੰ ਦਿਮਾਗ ਦੇ ਵਿੱਚ ਰੱਖੋ, ਨਾਲ ਨਾਲ ਲੜ ਨੂੰ ਦੱਬੋ ਵੀ ਜਿੱਥੋਂ ਤੁਹਾਨੂੰ ਲੱਗਦਾ ਕਿ ਦੱਬਣਾ ਜ਼ਰੂਰੀ ਹੈ ਉੱਦਾਂ ਦੀ ਸ਼ੇਪ ਬਣਾਉਣ ਲਈ। ਤੇ ਪਿੱਛੇ ਤੱਕ ਦੇਖੋ ਵਟਾਂ ਨੂੰ ਖਿੱਚ ਕੇ ਰੱਖੋ, ਫਿਰ ਪਿਛਲੇ ਹਿੱਸੇ ਤੋਂ ਲੜ ਨੂੰ ਅਸੀਂ ਪਿੰਚ ਕਰ ਦੇਵਾਂਗੇ। ਤੁਸੀਂ ਵੱਟ ਦੇਖ ਸਕਦੇ ਹੋ, ਮੈਂ ਜ਼ਿਆਦਾ ਵਟਾਂ ਵੱਲ ਧਿਆਨ ਨਹੀਂ ਦੇ ਰਿਹਾ, ਬਸ ਦੋ ਤਿੰਨ ਚੀਜ਼ਾਂ ਤੁਹਾਨੂੰ ਧਿਆਨ 'ਚ ਰੱਖਣ ਨੂੰ ਕਹਿ ਰਿਹਾ ਕਿ ਵੱਟ ਬਣਾਓ, ਟਾਈਟ ਬਣਾਓ, ਭਾਵੇਂ ਘੱਟ ਬਣਾਓ, ਕਿਉਂਕਿ ਉਹਨਾਂ ਦੀ ਦਸਤਾਰ ਦੇ ਵੀ ਐਜ਼ it is ਹੀ ਵੱਟ ਨੇ। ਤੇ ਅਗਲੇ ਲੜ ਦੇ ਵੀ ਦੋਨੋਂ ਪੱਲੇ ਬਰਾਬਰ ਕਰਾਂਗੇ, ਮੋਟਾ ਹਿੱਸਾ ਉੱਪਰ ਰੱਖ ਕੇ ਉੱਪਰਲੇ ਲੜ ਨੂੰ ਪਿੰਚ ਕਰਾਂਗੇ, ਫਿਰ ਇਸ ਪੇਚ ਨੂੰ ਲਗਾਵਾਂਗੇ। ਸੱਜੇ ਪਾਸੇ ਉਹ ਲੜ ਸਾਡੇ ਥੋੜ੍ਹੇ ਥੋੜ੍ਹੇ ਨੀਵੇਂ ਆਉਣਗੇ, ਖੱਬੇ ਪਾਸੇ ਲੜ ਥੋੜ੍ਹੇ ਥੋੜ੍ਹੇ ਤੁਹਾਡੇ ਉੱਪਰ ਜਾਣਗੇ। ਲੜ ਨੂੰ ਇਸ ਤਰੀਕੇ ਨਾਲ ਇਕੱਠਾ ਕਰਾਂਗੇ ਉੱਪਰਲੇ ਹਿੱਸੇ ਤੋਂ, ਦੋਨੋਂ ਅੱਖਾਂ ਅਖੀਰ ਤੇ ਬਰਾਬਰ ਢਕੀਆਂ ਰਹਿਣ, ਇਸ ਲਈ ਤੁਸੀਂ ਥੋੜ੍ਹਾ ਜਿਹਾ ਅੱਖਾਂ ਤੇ ਵੀ ਪੱਲਾ ਲੈ ਕੇ ਆਉਣਾ ਆ। ਇਸ ਪੱਲੇ ਨੂੰ ਵੀ ਦੱਬ ਕੇ ਲਗਾਉਣਾ ਆ, ਪੱਲੇ ਨੂੰ ਖੋਲ੍ਹ ਕੇ ਨੋਰਮਲੀ ਪਿੰਚ ਕਰਕੇ ਰੱਖਣਾ ਆ। ਜ਼ਿਆਦਾ ਵੱਟ ਨਹੀਂ ਬਣਾਉਣੇ ਹੈਗੇ, ਇਸ ਤਰੀਕੇ ਨਾਲ ਪਿੰਚ ਕਰ ਲਿਓ। 4 ਜਾਂ 5 3 ਜਿੰਨੇ ਵੱਟ ਬਣਦੇ ਆ ਤੁਸੀਂ ਬਣਾ ਕੇ ਇੱਕੋ ਜਗ੍ਹਾ ਤੇ ਇਕੱਠੇ ਕਰ ਲਿਓ। ਇਹ ਦੋ ਤਿੰਨ ਤਰੀਕੇ ਹੁੰਦੇ ਆ ਵੱਟ ਪਾਉਣ ਦੇ, ਜਿਹੜਾ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰੀਕੇ ਨੂੰ ਅਜਮਾ ਸਕਦੇ ਹੋ। ਪੱਲੇ ਨੂੰ ਹੁਣ ਦੇਖੋ ਆਪਣਾ ਇਹ ਪੰਜਵਾਂ ਲੜ ਆ, ਇਹਦੇ ਵਿੱਚ ਦੇਖੋ ਤੁਹਾਡਾ ਇਹ ਲੜ ਉੱਪਰ ਨੂੰ ਜਾਣਾ ਚਾਹੀਦਾ ਥੋੜ੍ਹਾ ਗੋਲਾਈ ਦੇ ਵਿੱਚ, ਤੇ ਉਹ ਮੋਹਰਲੇ ਹਿੱਸੇ ਤੋਂ ਨਾ ਥੋੜ੍ਹਾ ਜਿਹਾ ਨੀਚੇ ਨੂੰ ਪਿੱਛੇ ਨੂੰ ਸਿਰ ਦੇ ਨਾਲ ਲੱਗਣਾ ਚਾਹੀਦਾ ਇਹ ਉਹਨਾਂ ਵਰਗੀ ਗੋਲਾਈ ਕਰਨ ਲਈ, ਤਾਂ ਹੀ ਸ਼ੇਪ ਦੋਨਾਂ ਹਿੱਸਿਆਂ ਤੋਂ ਬਰਾਬਰ ਜਿਹੀ ਲੱਗੇਗੀ ਤੁਹਾਨੂੰ ਤੇ ਗੋਲ ਵੀ ਉਹਨਾਂ ਵਰਗੀ ਲੱਗੇਗੀ ਦਸਤਾਰ। ਤੁਹਾਨੂੰ ਮੇਰੇ ਫੇਸ 'ਤੇ ਨਾ ਹੋ ਸਕਦਾ ਦਸਤਾਰ ਥੋੜ੍ਹੀ ਜਿਹੀ ਵੱਡੀ ਲੱਗੇ, ਉਹਦਾ ਕਾਰਨ ਇਹ ਹੈ ਕਿ ਮੇਰਾ ਫੇਸ ਹੈਗਾ ਥੋੜ੍ਹਾ ਲੰਬੀ ਸ਼ੇਪ ਦੇ ਵਿੱਚ, ਉਹਨਾਂ ਦੇ ਦਾੜ੍ਹੀ ਵੀ ਬੜੀ ਸੋਹਣੀ ਆ ਤੇ ਪਲੱਸ ਉਹਨਾਂ ਦਾ ਫੇਸ ਹੈਗਾ ਚੌੜਾ। ਇਸ ਗੱਲ ਕਾਰਨ ਤੁਹਾਨੂੰ ਮੇਰੇ ਦਸਤਾਰ ਥੋੜ੍ਹੀ ਜਿਹੀ ਵੱਡੀ ਲੱਗ ਸਕਦੀ ਆ, ਪਰ ਸ਼ੇਪ ਆ ਜਿਹੜੀ ਮੈਂ ਐਜ਼ it is ਉਹਨਾਂ ਵਰਗੀ ਕਰਕੇ ਦਿਖਾਊਂਗਾ ਤੁਹਾਨੂੰ। ਹੁਣ ਫਰੰਟ ਤੋਂ ਜੇ ਕੋਈ ਲੜ ਤੁਹਾਨੂੰ ਢਿੱਲਾ ਲੱਗੇ ਜਾਂ ਕੋਈ ਵੱਟ ਨੀਚੇ ਗਿਰਦਾ ਹੋਇਆ ਨਜ਼ਰ ਆਵੇ ਨਾ, ਤਾਂ ਉਹਨੂੰ ਮੋਹਰਲੇ ਹਿੱਸੇ ਤੱਕ ਟਾਈਟ ਕਰਨਾ ਹੈ। ਉੱਪਰੋਂ ਵੀ ਦਸਤਾਰ ਨੂੰ ਥੋੜ੍ਹਾ ਜਿਹਾ ਫੋਲਡ ਕਰਾਂਗੇ ਅੰਦਰ ਨੂੰ, ਕਿਉਂਕਿ ਆਖਰੀ ਲੜ ਉਹਨਾਂ ਦਾ ਜ਼ਿਆਦਾ ਚੌੜਾ ਨਹੀਂ ਹੈਗਾ, ਅਸੀਂ ਵੀ ਚੌੜਾ ਨਹੀਂ ਲਗਾਉਣਾ ਹੈਗਾ ਆਖਰੀ ਲੜ ਨੂੰ। ਤੇ ਗੋਲ ਸ਼ੇਪ ਦੇ ਵਿੱਚ ਹੋਵੇ ਦਸਤਾਰ, ਵੱਟ ਤੁਹਾਡੇ ਟਿਕੇ ਰਹਿਣ ਇੱਕ ਜਗ੍ਹਾ ਤੇ, ਦਸਤਾਰ ਨੂੰ ਦੱਬ ਕੇ ਥੋੜ੍ਹੀ ਜਿਹੀ ਗੋਲਾਈ ਫੋਰਮ ਦੇ ਵਿੱਚ ਲੈ ਕੇ ਆਵਾਂਗੇ।
ਇਸ ਤੋਂ ਬਾਅਦ 'ਚੋਂ ਅਸੀਂ ਸੈਕਿੰਡ ਲਾਸਟ ਪੱਲਾ ਲਾਵਾਂਗੇ। 50 ਦਿਖਾਣੀ ਨਹੀਂ ਹੈਗੀ, ਇਹਨੂੰ ਅਸੀਂ ਲੁਕੋ ਦੇਣਾ ਆ, ਇਹਦੀ ਟੈਨਸ਼ਨ ਨਾ ਲਿਓ ਹੱਲੇ। ਸੱਜੇ ਪਾਸੇ ਉਹ ਕੱਲਾ ਸਿੰਗਲ ਪੱਲਾ ਨੀਚੇ ਨੂੰ ਖੋਲਾਂਗੇ, ਜਿਹੜਾ ਬਾਹਰਲਾ ਪੱਲਾ ਹੁੰਦਾ ਆ, ਅੰਦਰਲੇ ਪੱਲੇ ਨੂੰ ਅਸੀਂ ਉੱਪਰ ਨੂੰ ਇਕੱਠਾ ਕਰ ਦੇਣਾ ਹੈ। ਪਿੱਛੋਂ ਜੀ ਪਿੰਚ ਕਰਕੇ ਇਸ ਲੜ ਨੂੰ ਵੀ ਉਸੇ ਤਰੀਕੇ ਨਾਲ ਹੀ ਲਾਉਣਾ ਆ। ਮੋਟਾ ਹਿੱਸਾ ਹਮੇਸ਼ਾ ਉੱਪਰ ਰੱਖਣਾ ਆ ਤਾਂ ਜੋ ਦਸਤਾਰ ਦੀ ਜਿਹੜੀ ਗੋਲਾਈ ਆ ਉਹ ਪ੍ਰੋਪਰ ਬਣ ਸਕੇ। ਪੱਲੇ ਨੂੰ ਅਸੀਂ ਖੋਲਾਂਗੇ, ਖੋਲ ਕੇ ਉੱਪਰੋਂ ਜੀ ਪਿੰਚ ਕਰਾਂਗੇ ਅੰਦਰ ਨੂੰ। ਇਹਦੇ ਨਾਲ ਲੜ ਤੁਹਾਡਾ ਉੱਪਰੋਂ ਜੀ ਮੋਟਾ ਹੋ ਜਾਵੇਗਾ ਤੇ ਨਿਚਲੇ ਹਿੱਸੇ ਤੋਂ ਤੁਸੀਂ ਲੜ ਨੂੰ ਖੋਲ੍ਹਣਾ ਆ। ਉੱਪਰੋਂ ਜੀ ਲੜ ਨੂੰ ਦੱਬਾਂਗੇ, ਦੱਬ ਕੇ ਥੋੜ੍ਹਾ ਜਿਹਾ ਪ੍ਰੈਸ ਕਰ ਦੇਣਾ ਆ, ਜਿੰਨਾ ਦਸਤਾਰ ਤੁਹਾਡੀ ਥੋੜ੍ਹੀ ਜਿਹੀ ਠਿੱਬੀ ਜਿਹੀ ਹੋ ਜਾਵੇਗੀ, ਦੱਬਵੀਂ ਜਿਹੀ ਦਸਤਾਰ ਹੋ ਜਾਵੇਗੀ, ਜਿੰਨਾ ਗੋਲਾਈ ਜ਼ਿਆਦਾ ਵਧੀਆ ਲੱਗੇਗੀ ਦਸਤਾਰ ਦੀ। ਸੱਜੇ ਪਾਸੇ ਹੁਣ ਦੇਖੋ ਅੱਖਾਂ ਆਪਣੀਆਂ ਬਰਾਬਰ ਢਕੀਆਂ ਨੇ। ਇੱਕ ਵਾਰ ਲੜ ਨੂੰ ਪਿੰਚ ਕਰਾਂਗੇ, ਪਿੰਚ ਕਰਕੇ ਇਹਦੇ ਦੋ ਕੁ ਵੱਟ ਬਣਾਉਣੇ ਆ। ਜਿਵੇਂ ਮੈਂ ਥੋੜ੍ਹਾ ਜ਼ੂਮ ਕਰਕੇ ਉਹਨਾਂ ਦੀ ਫੋਟੋ 'ਚ ਦੇਖਿਆ ਸੀਗਾ, ਉਹਨਾਂ ਦੇ ਆਖਰੀ ਲੜ ਦੇ ਵੀ ਮੈਨੂੰ ਲੱਗਾ ਕਿ ਉਹਨਾਂ ਨੇ ਵੱਟ ਬਣਾਏ ਆ, ਤੇ ਮੈਂ ਵੀ ਤੁਹਾਨੂੰ ਬਣਾ ਕੇ ਦਿਖਾਊਂਗਾ। ਮੇਰੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਤੁਹਾਨੂੰ ਐਜ਼ it is ਲੜ ਵੀ ਉਹਨਾਂ ਵਰਗਾ ਲਗਾ ਕੇ ਦਿਖਾਵਾਂ ਹਰ ਇੱਕ। ਪਰ ਇਸ ਜਗ੍ਹਾ ਤੋਂ ਆਪਾਂ ਦਸਤਾਰ ਨੂੰ ਥੋੜ੍ਹਾ ਜਿਹਾ ਦੱਬ ਕੇ ਪਿੱਛੇ ਨੂੰ ਵੀ ਸਰਕਾਉਣਾ ਹੈ। ਇਹਦੇ ਨਾਲ ਨਾ ਸ਼ੇਪ ਆ ਜਿਹੜੀ ਇਸ ਜਗ੍ਹਾ ਤੋਂ ਤੁਹਾਨੂੰ ਪ੍ਰੋਪਰ ਉਹਨਾਂ ਵਰਗੀ ਲੱਗੇਗੀ, ਕਿਉਂਕਿ ਮੋਹਰਲੇ ਹਿੱਸੇ ਤੋਂ ਜਿਹੜਾ ਉਹਨਾਂ ਦਾ ਆਖਰੀ ਲੜ ਆ ਇਹ ਬਹੁਤ ਘੱਟ ਦਿਖਦਾ ਆ, ਬਾਕੀ ਪਿੱਛੇ ਨੂੰ ਚੱਲ ਜਾਂਦਾ ਥੋੜ੍ਹਾ ਜਿਹਾ, ਜਿੱਦਾਂ ਕਹਿ ਲਓ ਨਾ ਪਿਓਰ ਸ਼ੇਪ ਦੇ ਵਿੱਚ ਹੁੰਦਾ ਦਸਤਾਰ ਦੀ, ਪਰ ਇਹ ਪਿਓਰ ਸ਼ੇਪ ਦੇ ਵਿੱਚ ਨਹੀਂ ਹੈਗੀ ਆਪਣੀ ਦਸਤਾਰ, ਥੋੜ੍ਹੀ ਜਿਹੀ ਸੈਮੀ ਲੁੱਕ ਦੇ ਵਿੱਚ ਹੀ ਆ। ਤੇ ਹੁਣ ਆਪਾਂ ਦਸਤਾਰ ਨੂੰ ਥੋੜ੍ਹਾ ਜਿਹਾ ਪਾਣੀ ਲਾਵਾਂਗੇ ਤੇ ਦਸਤਾਰ ਦੀ ਜਿਹੜੀ ਸ਼ੇਪ ਆ ਉਹਦੇ ਵੱਲ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦੇਵਾਂਗੇ। ਚੁੰਝ ਜਿਹੀ ਨਹੀਂ ਕੱਢਣੀ ਹੈਗੀ ਦਸਤਾਰ ਦੀ ਕੋਈ ਵੀ, ਗੋਲ ਹੋਣੀ ਚਾਹੀਦੀ ਹੈ ਦਸਤਾਰ ਤੁਹਾਡੀ ਹਰ ਇੱਕ ਹਿੱਸੇ ਤੋਂ। ਉੱਪਰੋਂ ਜੀ ਇੱਕ ਇੱਕ ਕਰਕੇ ਲੜਾਂ ਨੂੰ ਪਿੰਚ ਕਰਾਂਗੇ। ਜਿਹੜੀ ਇਸ ਜਗ੍ਹਾ ਤੇ ਲੜ ਤੁਹਾਨੂੰ ਦਿਖੇਗਾ ਨਾ ਕਲਗੀ ਲੜ ਤੋਂ ਉੱਪਰ, ਉਹਨੂੰ ਆਪਾਂ ਸਾਫ਼ ਨਹੀਂ ਕਰਨਾ, ਉਹਨਾਂ ਦੇ ਵੀ ਐਦਾਂ ਹੀ ਲੜ ਦਿਖਦਾ ਹੈ, ਅਸੀਂ ਐਜ਼ it is ਉਹਨੂੰ ਛੱਡ ਦੇਣਾ ਆ। ਤੇ ਹੁਣ ਦੇਖੋ ਥੋੜ੍ਹਾ ਗੋਲ ਫੋਰਮ ਦੇ ਵਿੱਚ ਕਰਾਂਗੇ ਦਸਤਾਰ ਨੂੰ। ਦੋਨਾਂ ਹਿੱਸਿਆਂ ਤੋਂ ਦਸਤਾਰ ਤੁਹਾਡੀ ਗੋਲ ਬਰਾਬਰ ਬਾਹਰ ਨੂੰ ਹੋਣੀ ਚਾਹੀਦੀ ਆ ਤੇ ਸ਼ੇਪ ਆ ਜਿਹੜੀ ਤੁਹਾਡੀ ਬਾਹਰ ਵੀ ਇੱਕੋ ਜਿਹੀ ਦਿਖਣੀ ਚਾਹੀਦੀ ਆ। ਜਿਹੜੇ ਮੇਰੇ ਵੀਰਾਂ ਨੇ ਨਾ ਦਾੜੀਆਂ ਭਾਰੀਆਂ ਨੇ ਜਾਂ ਜਿਨ੍ਹਾਂ ਦੇ ਫੇਸ ਹੈਵੀ ਨੇ, ਉਹਨਾਂ ਦੇ ਇਹੋ ਜਿਹੀ ਦਸਤਾਰ ਜ਼ਿਆਦਾ ਜੱਚਦੀ ਹੁੰਦੀ ਆ। ਜਿਵੇਂ ਮੇਰਾ ਫੇਸ ਆ, ਮੈਨੂੰ ਆਪਣੇ ਫੇਸ 'ਤੇ ਜ਼ਿਆਦਾ ਮੋੜਨੀ ਦਸਤਾਰ ਜ਼ਿਆਦਾ ਵਧੀਆ ਲੱਗਦੀ ਆ। ਤੁਸੀਂ ਨੋਰਮਲ ਜ਼ਿੰਦਗੀ 'ਚ ਮੈਨੂੰ ਕਦੀ ਵਟਾਂ ਵਾਲੀ ਦਸਤਾਰ ਬੰਨੀ ਨਹੀਂ ਦੇਖੋਗੇ। ਮੈਂ ਇਹ ਦਸਤਾਰਾਂ ਤੁਹਾਨੂੰ ਕੱਲੀਆਂ ਵੀਡੀਓਜ਼ ਸਿਖਾਉਣ ਲਈ ਪਾਉਂਦਾ ਹੁੰਦਾ ਆ। ਜਿਹੜੇ ਮੇਰੇ ਵੀਰ ਮੈਨੂੰ ਮਿਲਦੇ ਨੇ ਉਹਨਾਂ ਨੂੰ ਪਤਾ ਕਿ ਮੈਂ ਵਟਾਂ ਵਾਲੀ ਦਸਤਾਰ ਕਦੀ ਨਹੀਂ ਬੰਨੀ ਹੁੰਦੀ। ਮੈਨੂੰ ਸਿੰਪਲ ਸਾਫ਼ ਦਸਤਾਰਾਂ ਬੰਨਣੀਆਂ ਜ਼ਿਆਦਾ ਪਸੰਦ ਨੇ। ਤੇ ਹੁਣ ਕਲਗੀ ਵਾਲਾ ਲੜ ਲਗਾਵਾਂਗੇ। ਇਹਨੂੰ ਲਾਉਣ ਤੋਂ ਪਹਿਲਾਂ ਅਸੀਂ ਲੁੱਪੀ ਵਾਲਾ ਪੱਲਾ ਮੂੰਹ ਦੇ ਵਿੱਚ ਫੜ ਲਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਲਵਾਂਗੇ। ਖੋਲ੍ਹ ਕੇ ਇਹਦੇ ਵਿੱਚ ਥੋੜ੍ਹੇ ਜਿਹੇ ਸਿੱਧੇ ਸਿੱਧੇ ਜਿਹੇ ਵੱਟ ਪਾਵਾਂਗੇ ਦੋਨੋਂ ਹਿੱਸੇ ਅੰਦਰ ਕਰਕੇ। ਨੀਚੋਂ ਜੀ ਕੋਈ ਵੀ ਟਾਈਟ ਪੱਲਾ ਫੜ ਲੈਣਾ ਆ, ਜਿਹੜਾ ਤੁਸੀਂ ਅੱਖ ਤੋਂ ਖਿੱਚ ਕੇ ਰੱਖਣਾ ਆ, ਜਿਹਦੇ ਨਾਲ ਤੁਹਾਡੀਆਂ ਦੋਨੋਂ ਅੱਖਾਂ ਬਰਾਬਰ ਢਕੀਆਂ ਨਜ਼ਰ ਆਉਣ। ਫਿਰ ਇਹਨੂੰ ਖੋਲ੍ਹ ਖੋਲ੍ਹ ਕੇ ਇਹਦੇ ਵਿੱਚ ਵੱਟ ਪਾਉਣੇ ਨੇ। ਕਲਗੀ ਵਾਲੇ ਲੜ ਨੂੰ ਅਸੀਂ ਜ਼ਿਆਦਾ ਚੌੜਾ ਨਹੀਂ ਲਗਾਉਣਾ ਹੈਗਾ। ਜਿਵੇਂ ਉਹਨਾਂ ਨੇ ਪਿੱਛੋਂ ਜੀ ਐਨ ਪਤਲਾ ਜਿਹਾ ਲੜ ਲੈ ਕੇ ਆਏ ਨਾ, ਉੱਦਾਂ ਹੀ ਅਸੀਂ ਮੋਹਰਲੇ ਹਿੱਸੇ ਤੱਕ ਪਤਲਾ ਜਿਹਾ ਕਰਕੇ ਇਹਨੂੰ ਅੰਦਰ ਕਰਨਾ ਆ। ਦੇਖੋ, ਜਦੋਂ ਮੈਂ ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾਉਂਦਾ ਨਾ, ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਮੈਂ ਹਰ ਇੱਕ ਚੀਜ਼ ਤੁਹਾਨੂੰ ਉਹਨਾਂ ਵਰਗੀ ਕਰਕੇ ਦਿਖਾਵਾਂ। ਦਸਤਾਰ ਦੇ ਵਿੱਚ ਇਹੀ ਚੀਜ਼ਾਂ ਸਭ ਤੋਂ ਜ਼ਿਆਦਾ ਮੈਟਰ ਕਰਦੀਆਂ ਨੇ। ਕਲਗੀ ਵਾਲੇ ਲੜ ਨੂੰ ਅਸੀਂ ਦੋਨਾਂ ਹਿੱਸਿਆਂ ਤੋਂ ਇੱਦਾਂ ਦੱਬ ਦੱਬ ਕੇ ਨਾ ਥੋੜ੍ਹਾ ਜਿਹਾ ਚੌੜਾਈ 'ਚ ਘਟਾਉਂਦੇ ਜਾਵਾਂਗੇ ਅੱਗੇ ਨੂੰ, ਤੇ ਫਿਰ ਇਹਨੂੰ ਥੋੜ੍ਹਾ ਜਿਹਾ ਅੱਖ ਦੇ ਉੱਪਰ ਜਾ ਕੇ ਲਾਉਣਾ ਆ। ਦੇਖੋ, ਜਿੱਦਾਂ ਉਹਨਾਂ ਨੇ ਲਗਾਇਆ ਨਾ, ਉਹਨਾਂ ਦਾ ਕਲਗੀ ਵਾਲਾ ਲੜ ਥੋੜ੍ਹਾ ਜਿਹਾ ਜਿਹੜੀ ਉਹਨਾਂ ਦੀ ਖੱਬੀ ਅੱਖ ਆ ਉੱਥੇ ਜਾ ਕੇ ਲੱਗਦਾ ਪਿਆ ਅੰਦਰ ਨੂੰ, ਅਸੀਂ ਵੀ ਉੱਥੇ ਹੀ ਲਗਾਉਣਾ ਆ।
ਐਦਾਂ ਦੀਆਂ ਚੀਜ਼ਾਂ ਧਿਆਨ 'ਚ ਰੱਖਣ ਵਾਲੀਆਂ ਹੁੰਦੀਆਂ ਹਮੇਸ਼ਾ। ਫਿਰ ਜਦੋਂ ਤੁਹਾਨੂੰ ਲੱਗੇ ਸਹੀ ਪੋਜੀਸ਼ਨ 'ਚ ਆ ਗਿਆ ਲੜ, ਆ ਦੇਖੋ ਇਸ ਜਗ੍ਹਾ ਤੇ ਨਾ, ਮੈਂ ਕਹਿ ਰਿਹਾ ਖੱਬੀ ਅੱਖ ਤੇ, ਇਸ ਜਗ੍ਹਾ ਤੇ ਤੁਸੀਂ ਅੰਦਰ ਕਰਨਾ ਹੈ ਤੇ ਵੀ ਤੁਹਾਡੀ ਪ੍ਰੋਪਰ ਸੈਂਟਰ ਦੇ ਵਿੱਚ ਬਣਨੀ ਚਾਹੀਦੀ ਹੈ। ਦਸਤਾਰ ਤੁਹਾਡੀ ਗੋਲ ਫਾਰਮ ਦੇ ਵਿੱਚ ਹੋਣੀ ਚਾਹੀਦੀ ਹੈ। ਫਿਰ ਅਸੀਂ ਅਖੀਰ ਤੇ ਪੱਲੇ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਵਾਂਗੇ। ਇਸ ਤਰੀਕੇ ਨਾਲ ਤੁਸੀਂ ਵੀ ਤਰਸੇਮ ਜੱਸੜ ਵੀਰ ਵਰਗੀ ਦਸਤਾਰ ਸਜਾ ਸਕਦੇ ਹੋ। ਚੁੰਝ ਜਿੰਨੀ ਕੱਢਣੀ ਕਿਤੋਂ ਦਸਤਾਰ ਦੀ, ਗੋਲ ਸ਼ੇਪ ਦੇ ਵਿੱਚ ਹੋਵੇ ਤੇ ਲੜ ਤੁਹਾਡੇ ਪ੍ਰੋਪਰ ਟਾਈਟ ਹੋਣ, ਜਿਹਦੇ ਨਾਲ ਦਸਤਾਰ ਤੁਹਾਡੀ ਲੰਬੇ ਸਮੇਂ ਤੱਕ ਟਿਕੀ ਰਹੇ। ਇਸ ਜਗ੍ਹਾ ਵਾਲੇ ਵੱਟ ਐਦਾਂ ਹੀ ਰਹਿਣ ਦੇਣੇ ਆ, ਪਰ ਇੱਥੋਂ ਜੀ ਜਿਹੜਾ ਢਿਲਕਵਾਂ ਜਿਹਾ ਲੜ ਬਣ ਰਿਹਾ ਨਾ, ਇਹਨੂੰ ਜ਼ਰੂਰ ਕਲਗੀ ਵਾਲੇ ਲੜ ਦੇ ਅੰਦਰ ਕਰ ਦੇਣਾ ਆ। ਉੱਪਰਲੇ ਵੱਟ ਨਹੀਂ ਕੱਢਣੇ ਹੈਗੇ ਅਸੀਂ, ਕਿਉਂਕਿ ਉਹਨਾਂ ਦੀ ਦਸਤਾਰ 'ਚ ਵੀ ਇਹ ਦਿਖਦੇ ਪਏ ਸੀਗੇ। ਕਰਨ ਨੂੰ ਤਾਂ ਸਾਫ਼ ਕਰ ਸਕਦੇ ਅਸੀਂ, ਮੈਂ ਤੁਹਾਨੂੰ ਕਈ ਵੀਡੀਓਜ਼ ਦੇ ਵਿੱਚ ਕਰਕੇ ਦਿਖਾਇਆ। ਤੇ ਹੁਣ ਵੀ ਆਪਣੀ ਪ੍ਰੋਪਰ ਸੈਂਟਰ ਦੇ ਵਿੱਚ ਆ। ਅਖੀਰਲੇ ਲੜਾਂ ਨੂੰ ਟਾਈਟ ਕਰਨ ਤੋਂ ਬਾਅਦ ਚੋਂ ਤੁਸੀਂ ਕੰਨ ਨੂੰ ਵੀ ਸਿੱਧਾ ਕਰ ਲੈਣਾ ਆ ਤੇ ਸ਼ੇਪ ਜਦੋਂ ਤੁਹਾਡੀ ਲੋੜ ਅਨੁਸਾਰ ਬਣ ਜਾਵੇ, ਫਿਰ ਅਸੀਂ ਉੱਪਰੋਂ ਜੀ ਸਿਰ ਨੂੰ ਢਕਾਂਗੇ। ਅੱਜ ਤੱਕ ਮੈਂ ਤੁਹਾਨੂੰ ਬਹੁਤ ਸੈਲੀਬ੍ਰਿਟੀ ਟਾਈਪ ਦਸਤਾਰਾਂ ਦਿੱਤੀਆਂ, ਜਿਹਦੇ ਵਿੱਚ ਦਲਜੀਤ ਭਾਜੀ ਵਰਗੀਆਂ ਮੈਂ 6 ਵੀਡੀਓ ਅਪਲੋਡ ਕਰ ਚੁੱਕਾ ਹੋਇਆ, ਜਾਂ ਕਹਿ ਲਓ ਤਰਸੇਮ ਜੱਸੜ ਵੀਰ ਵਰਗੀ ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਹੋਈ ਆ, ਸਿੱਧੂ ਮੂਸੇਵਾਲਾ ਵੀਰ ਹੋ ਗਿਆ, ਰਣਜੀਤ ਬਾਵਾ ਵੀਰ ਹੋ ਗਿਆ, ਜਸਵਿੰਦਰ ਸਿੰਘ ਜੀ ਭੱਲਾ ਹੋ ਗਏ, ਗੁਰਪ੍ਰੀਤ ਘੁੱਗੀ ਜੀ ਹੋ ਗਏ, ਜੋਰਡਨ ਸੰਧੂ ਵੀਰ ਹੋ ਗਿਆ ਆਪਣਾ, ਇੰਦਰਜੀਤ ਨਿੱਕੂ ਵੀਰ ਹੋ ਗਿਆ ਆਪਣਾ। ਕਾਫੀ ਵੀਰਾਂ ਵਰਗੀਆਂ ਦਸਤਾਰਾਂ ਦੀ ਵੀਡੀਓ ਅਪਲੋਡ ਕੀਤੀਆਂ ਨੇ। ਮੈਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵਰਗੀ ਦਸਤਾਰ ਦੀ ਵੀ ਵੀਡੀਓ ਅਪਲੋਡ ਕੀਤੀ ਆ, ਠੀਕ ਹੈ ਜੀ। ਕਈ ਸਿੰਘ ਨੇ ਉਹਨਾਂ ਵਰਗੀ ਦਸਤਾਰਾਂ ਵੀ ਅਪਲੋਡ ਕੀਤੀਆਂ ਨੇ ਮੈਂ, ਤੇ ਇਹ ਸਾਰੀਆਂ ਤੁਹਾਡੇ ਲਈ ਅਪਲੋਡ ਕੀਤੀਆਂ ਤਾਂ ਜੋ ਤੁਸੀਂ ਆਪਣੇ ਅਕੋਰਡਿੰਗ ਕਿਸੇ ਵਰਗੀ ਵੀ ਦਸਤਾਰ ਸਜਾ ਸਕੋ, ਹਨਾ। ਤੇ ਉਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਡੀਪਲੀ ਸਮਝਾਈਆਂ ਤੇ ਕੋਸ਼ਿਸ਼ ਕੀਤੀ ਆ ਉਹਨਾਂ ਵਰਗੀ ਸਜਾ ਕੇ ਦਿਖਾਵਾਂ ਹਰ ਵਾਰ ਦਸਤਾਰ। ਤੇ ਉੱਪਰੋਂ ਹੀ ਦੇਖੋ ਆਪਾਂ ਇੱਕ ਇੱਕ ਕਰਕੇ ਪੱਲਿਆਂ ਨੂੰ ਪਹਿਲਾਂ ਮੋਟਾ ਕੀਤਾ, ਉਸ ਤੋਂ ਬਾਅਦ 'ਚ ਸਿਲਾਈ ਨਾਲ ਸਾਫ਼ ਕੀਤਾ। ਜੇ ਤੁਸੀਂ ਸਿਲਾਈ ਨਾਲ ਸਾਫ਼ ਨਹੀਂ ਕਰਨਾ ਤਾਂ ਸਿਲਾਈ ਨਾਲ ਸਾਫ਼ ਨਾ ਕਰੋ, ਹੱਥਾਂ ਨਾਲ ਇਕੱਲੇ ਮੋਟੇ ਕਰਕੇ ਲੜ ਛੱਡ ਸਕਦੇ ਹੋ, ਜਿਨ੍ਹਾਂ ਵਿੱਚ ਵੱਟ ਦਿਖਣਗੇ ਉਹ ਵੀ ਸੋਹਣੇ ਲੱਗਣਗੇ। ਤੇ ਖੱਬੇ ਪਾਸੇ ਵੀ ਤੁਸੀਂ ਦੂਜੇ ਸ਼ੀਸ਼ੇ ਦੇਖ ਕੇ ਨਾ ਆ ਜਿਹੜੇ ਤੁਹਾਨੂੰ ਢਿਲਕਵੇਂ ਜਿਹੇ ਲੜ ਲੱਗਦੇ ਆ, ਇਹਨਾਂ ਨੂੰ ਪਿੱਛੇ ਤੱਕ ਟਾਈਟ ਕਰ ਸਕਦੇ ਹੋ। ਤੇ ਇਸ ਜਗ੍ਹਾ ਤੋਂ ਨਾ ਤੁਸੀਂ ਸਿਲਾਈ ਫਿਰ ਕੇ ਜਿਹੜੇ ਵੱਟ ਨੇ ਇਹਨਾਂ ਨੂੰ ਪਿੱਛੇ ਤੱਕ ਕੱਢ ਦੇਣਾ ਆ। ਇਸ ਜਗ੍ਹਾ ਤੇ ਜ਼ਰੂਰ ਸਫਾਈ ਦੇਣ ਦੀ ਕੋਸ਼ਿਸ਼ ਕਰਨੀ ਆ ਤੇ ਇਸ ਢੰਗ ਨਾਲ ਤੁਸੀਂ ਇਸੇ ਚੀਜ਼ ਦੀ ਪ੍ਰੈਕਟਿਸ ਕਰਨੀ ਆ, ਇਹਨਾਂ ਚੀਜ਼ਾਂ ਨੂੰ ਹੀ ਧਿਆਨ ਦੇ ਵਿੱਚ ਰੱਖਣਾ ਹੈ। ਜਿਹੜੀਆਂ ਵੀ ਮੈਂ ਵੀਡੀਓ ਪੋਸਟ ਕੀਤੀਆਂ ਨੇ ਕਿਸੇ ਵੀ ਸੈਲੀਬ੍ਰਿਟੀ ਟਾਈਪ ਦੀਆਂ ਜਾਂ ਸਿੰਘਾਂ ਵਾਲੀਆਂ ਦਸਤਾਰਾਂ ਜਾਂ ਕੋਈ ਵੀ ਨਵੀਆਂ ਵੀਡੀਓ ਜਿੰਨੀਆਂ ਵੀ ਮੈਂ ਇਸ ਚੈਨਲ ਦੇ ਵਿੱਚ ਅਪਲੋਡ ਕੀਤੀਆਂ ਨੇ, ਉਹਨਾਂ ਸਾਰੀਆਂ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜਾਣਗੇ ਤੁਹਾਨੂੰ। ਤੇ ਦਸਤਾਰ ਦੀ ਸ਼ੇਪ ਨੂੰ ਪ੍ਰੋਪਰ ਗੁਲਾਈ ਦੇ ਵਿੱਚ ਕਰਦੇ ਹੋਏ ਨਾ, ਭਾਵੇਂ ਜਦੋਂ ਤੁਹਾਨੂੰ ਨਾ ਸਮਝ ਆਵੇ ਉਹਨਾਂ ਦੀ ਫੋਟੋ ਕੱਢ ਕੇ ਨਾ A4 size ਦੀ ਸਾਹਮਣੇ ਲਾ ਲਿਆ ਕਰੋ ਤੇ ਇੱਕ ਇੱਕ ਲੜ ਦੇਖ ਕੇ ਬੰਨ੍ਹਣੀ ਸ਼ੁਰੂ ਕਰ ਦਿਆ ਕਰੋ ਦਸਤਾਰ। ਓਕੇ ਮੇਰੇ ਵੀਰੋ, ਤੇ ਇਸ ਤੋਂ ਬਾਅਦ 'ਚ ਉੱਪਰਲੇ ਹਿੱਸੇ ਨੂੰ ਅਸੀਂ ਦੋਹਰਾ ਢਕਾਂਗੇ। ਪਹਿਲਾਂ ਲੁੱਪੀ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਸਿਰ ਤੇ ਵਿਛਾ ਲੈਣਾ ਹੈ। ਜਦੋਂ ਤੁਸੀਂ ਲਾਈਟ ਕਲਰ ਦੀ ਕੋਈ ਵੀ ਦਸਤਾਰ ਸਜਾਉਣੀ ਹੈ ਤਾਂ ਕੋਸ਼ਿਸ਼ ਕਰਨਾ ਸਿਰ ਨੂੰ ਦੋਹਰਾ ਢੱਕਣ ਦੀ। ਇਹ ਨਾਲ ਜਿਹੜਾ ਬੇਸ ਹੁੰਦਾ ਆ ਡਾਰਕ ਕਲਰ ਦਾ, ਉਹ ਝਾਤੀ ਨਹੀਂ ਮਾਰਦਾ ਹੁੰਦਾ ਕੱਪੜੇ 'ਚੋਂ। ਦੋਨਾਂ ਹਿੱਸਿਆਂ ਤੋਂ ਕੱਪੜਾ ਚੰਗੀ ਤਰ੍ਹਾਂ ਅੰਦਰ ਕਰਨਾ ਹੈ ਇਸ ਢੰਗ ਨਾਲ, ਫਿਰ ਪਿੱਛੋਂ ਦੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਲੈਣਾ ਹੈ। ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੇ ਨਾ ਤਾਂ ਕਮੈਂਟ ਕਰਕੇ ਜ਼ਰੂਰ ਜਾਇਓ ਕਿ ਤੁਹਾਨੂੰ ਸਾਡੀਆਂ ਪਾਈਆਂ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ, ਤੇ ਜੇਕਰ ਮੈਂ ਤੁਹਾਨੂੰ ਕੁਝ ਅਲੱਗ ਸਿਖਾ ਰਿਹਾ ਨਾ ਤਾਂ ਜ਼ਰੂਰ ਦੱਸਿਆ ਕਰੋ। ਇਹਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਸਾਡੀ ਵੀਡੀਓ ਡਿਟੇਲ ਨਾਲ ਦੇਖਦੇ ਹੋ। ਤੇ ਲੁੱਪੀ ਵਾਲੇ ਪੱਲੇ ਨੂੰ ਦੇਖੋ ਦੋਨਾਂ ਹਿੱਸਿਆਂ ਤੋਂ ਚੰਗੀ ਤਰ੍ਹਾਂ ਅੰਦਰ ਕਰਾਂਗੇ ਖਿੱਚਣ ਤੋਂ ਬਾਅਦ ਚੋਂ, ਤੇ ਫਿਰ ਆਪਾਂ ਲੁੱਪੀ ਨੂੰ ਸੈਂਟਰ ਦੇ ਵਿੱਚ ਲਗਾਉਣਾ ਆ। ਟਾਈਟ ਕਰਕੇ ਦੋਨੋਂ ਹਿੱਸਿਆਂ ਦੇ ਅਖੀਰਲੇ ਪੱਲਿਆਂ ਦਾ ਢਿੱਲਾ ਮੱਠਾ ਕੱਪੜਾ ਅੰਦਰ ਕਰਨਾ ਆ। ਸੱਜੇ ਪਾਸਿਓਂ ਜਿਹੜੀ ਕਲਗੀ ਵਾਲਾ ਲੜ ਆ ਉਹਦਾ ਤੇ ਖੱਬੇ ਪਾਸੇ ਜਿਹੜਾ ਅਖੀਰਲਾ ਲੜ ਲਾਇਆ ਉਹਦਾ। ਤੇ ਇਸ ਢੰਗ ਨਾਲ ਦਸਤਾਰ ਤੁਹਾਡੀ ਪਿੱਛੇ ਤੱਕ ਸਹੀ ਲੱਗੇਗੀ, ਕਲੀਨ ਲੱਗੇਗੀ। ਵੇਖੋ ਮੇਰੇ ਵੀਰੋ, ਵੀਡੀਓਜ਼ ਤਾਂ ਮੈਂ ਸੈਲੀਬ੍ਰਿਟੀ ਟਾਈਪ ਦੀਆਂ ਬਹੁਤ ਅਪਲੋਡ ਕਰਤੀਆਂ ਹੋਈਆਂ। ਕਈ ਵਾਰ ਇਹ ਹੁੰਦਾ ਕਿ ਇਹਨਾਂ ਨੇ ਅਲੱਗ-ਅਲੱਗ ਟਾਈਪ ਦੀਆਂ ਦਸਤਾਰਾਂ ਸਜਾਈਆਂ ਹੁੰਦੀਆਂ, ਜਿੱਦਾਂ ਤਰਸੇਮ ਜੱਸੜ ਵੀਰ ਨੇ ਮਸਤਾਨੇ ਮੂਵੀ 'ਚ ਦਸਤਾਰ ਸਜਾਈ ਸੀ ਨਾ, ਮੈਂ ਉਹਦੀ ਵੀ ਵੀਡੀਓ ਅਪਲੋਡ ਕੀਤੀ ਹੋਈ ਆ, ਉਹ ਵੀ ਡਿਸਕ੍ਰਿਪਸ਼ਨ 'ਚ ਲਿੰਕ ਤੁਸੀਂ ਜਾ ਕੇ ਦੇਖ ਸਕਦੇ ਹੋ। ਜਿਹੜੀਆਂ ਵੀਡੀਓ ਤੁਹਾਨੂੰ ਚਾਹੀਦੀਆਂ ਨੇ ਇਹਨਾਂ ਵਰਗੀਆਂ ਹੋਰ ਦਸਤਾਰਾਂ ਜਿਹੜੀਆਂ ਮੈਂ ਪੋਸਟ ਨਹੀਂ ਕੀਤੀਆਂ ਹਲੇ, ਤੁਸੀਂ ਉਹ ਵੀ ਕਮੈਂਟ ਕਰ ਦਿਓ, ਅਸੀਂ ਤੁਹਾਡੇ ਕਮੈਂਟਾਂ ਦਾ ਧਿਆਨ ਰੱਖਾਂਗੇ, ਜ਼ਰੂਰ ਉਸ ਟਾਈਪ ਦੀ ਦਸਤਾਰ ਦੀ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਤੇ ਗੱਲ ਕਰਦੇ ਹਾਂ ਹੁਣ ਦੁਬਾਰਾ ਦਸਤਾਰ ਦੀ। ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਚੋਂ ਅਸੀਂ ਤੁਹਾਨੂੰ ਦਸਤਾਰ ਦੀ ਲੁੱਕ ਦਿਖਾਵਾਂਗੇ ਹਰ ਇੱਕ ਹਿੱਸੇ ਤੋਂ। ਪਹਿਲਾਂ ਤਾਂ ਤੁਸੀਂ ਫਰੰਟ ਤੋਂ ਦੇਖ ਸਕਦੇ ਹੋ, ਗੋਲ ਸ਼ੇਪ 'ਚ ਆ ਦਸਤਾਰ। ਤੇ ਜੇਕਰ ਤੁਹਾਨੂੰ ਦਸਤਾਰ ਉਹਨਾਂ ਵਰਗੀ ਲੱਗਦੀ ਹੈ ਤਾਂ ਟੈਗ ਕਰ ਦਿਓ ਤਰਸੇਮ ਜੱਸੜ ਵੀਰ ਨੂੰ, ਇਹਦੇ ਨਾਲ ਸਾਨੂੰ ਪਤਾ ਲੱਗ ਜਾਏਗਾ ਕਿ ਤੁਹਾਨੂੰ ਦਸਤਾਰ ਉਹਨਾਂ ਵਰਗੀ ਲੱਗ ਰਹੀ ਹੈ। ਹੁਣ ਖੱਬੇ ਪਾਸਿਓਂ ਦੇਖੋ ਦਸਤਾਰ ਨੂੰ, ਗੋਲ ਸ਼ੇਪ ਦੇ ਵਿੱਚ ਆ ਦਸਤਾਰ, ਕੋਈ ਐਕਸਟਰਾ ਕੱਪੜਾ ਨਹੀਂ ਦਿੱਤਾ ਵਿੱਚ ਅਸੀਂ, ਨਾ ਕੋਈ ਐਕਸਟਰਾ ਬੇਸ ਸਜਾਇਆ। ਨੋਰਮਲੀ ਅਸੀਂ ਦਸਤਾਰ ਸਜਾ ਕੇ ਦਿਖਾਤੀ ਆ ਤੁਹਾਨੂੰ, ਇਸ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹੁਣ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲਾ ਸਾਹਿਬ ਜਾਂ ਕਿਸੇ ਵੀ ਸੈਲੀਬ੍ਰਿਟੀ ਟਾਈਪ ਦੀ ਦਸਤਾਰ ਸਿੱਖਣਾ ਚਾਹੁੰਦੇ ਹੋ ਘਰ ਬੈਠੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਨੇ ਜਾਂ ਤੁਸੀਂ ਆਈ ਬਟਨ ਤੇ ਵੀ ਜਾ ਕੇ ਦੇਖ ਸਕਦੇ ਹੋ। ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਵੇਖਣ ਲਈ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਕੱਲ ਨੂੰ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।